ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਅੱਜ ਮਿਉਂਸਪਲ ਕਾਰਪੋਰੇਸ਼ਨ ਮੋਗਾ ਦਾ ਇੱਕ ਇਤਿਹਾਸਕ ਕੰਮ ਜਿਹੜਾ ਦਿਖਾਉਣ ਜਾ ਰਹੇ ਹਾਂ। ਅ, ਸਾਰੀ ਦੁਨੀਆ ਜਾਣਦੀ ਹੈ ਕਿ ਸੋਨੂ ਸੂਦ ਜਿਹੜਾ ਕਿ ਮੋਗੇ ਦਾ ਮਾਣ ਹੈ ਔਰ ਮੋਗੇ ਦੀ ਸ਼ਾਨ ਹੈ, ਪੂਰੀ ਦੁਨੀਆ ਦੇ ਵਿੱਚ ਉਹਨੇ ਮੋਗੇ ਦਾ ਨਾਮ ਹੈ ਜਿਹੜਾ ਰੌਸ਼ਨ ਕੀਤਾ ਹੈ। ਤੇ ਔਰ ਮੈਨੂੰ ਯਾਦ ਹੈ ਕਿ ਜਦੋਂ ਪਿਛਲੀ ਸਰਕਾਰ ਸੀ ਕਾਂਗਰਸ ਦੀ, ਤਾਂ ਕਿਵੇਂ ਰਾਤੋਂ ਰਾਤ ਹੈ ਜਿਹੜੀ ਉਹਨਾਂ ਦੇ ਘਰ ਨੂੰ ਜਾਂਦੀ ਹੈ ਜਿਹੜੀ ਸੜਕ ਬਣਾਈ ਗਈ ਸੀ, ਤੇ ਅਗਲੇ ਦਿਨ ਉਹਦਾ ਉਦਘਾਟਨ ਕਰਨ ਵਾਸਤੇ ਚਰਨਜੀਤ ਸਿੰਘ ਚੰਨੀ ਤੇ ਹੋਰ ਕਾਂਗਰਸ ਦੇ ਵੱਡੇ ਵੱਡੇ ਲੀਡਰ ਆਏ ਸੀ। ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਹੜਾ ਸੋਨੂ ਸੂਦ ਦੇ ਘਰ ਨੂੰ ਰਸਤਾ ਜਾ ਰਿਹਾ ਤਾਂ ਜਿਹੜਾ ਸੋਨੂ ਸੂਦ ਦੇ ਘਰ ਨੂੰ ਜਾ ਰਿਹਾ, ਔਰ ਸੋਨੂ ਸੂਦ ਦਾ ਘਰ ਇੱਥੋਂ ਜਸਟ ਅੱਸੀ ਕੁ ਮੀਟਰ ਦੂਰ ਹੈ। ਔਰ ਇਤਿਹਾਸਕ ਕੰਮ ਤੁਸੀਂ ਦੇਖੋਗੇ ਕਿ ਉਹਦੇ ਘਰ ਨੂੰ ਜਿਹੜੀ ਸੜਕ ਬਣਾਈ ਗਈ, ਪ੍ਰੀਮਿਕਸ ਪਾਇਆ ਗਿਆ, ਉਹ ਪ੍ਰੀਮਿਕਸ ਦੇ ਨਾਂ ਤੇ ਵੱਟੀਆਂ ਹੀ ਖਿਲਾਰੀਆਂ ਗਈਆਂ। ਆ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਖਿਲਰੀਆਂ ਹੋਈਆਂ ਇਹ ਵੱਟੀਆਂ। ਆ ਮੈਂ ਤੁਹਾਨੂੰ ਪੈਰ ਮਾਰ ਕੇ ਦਿਖਾਊਂਗਾ, ਦੇਖੋ ਪੈਰ ਮਾਰ ਕੇ। ਸੋ ਇਹ ਵੱਟੀਆਂ ਜਿਹੜੀਆਂ ਇਕੱਠੀਆਂ ਹੋ ਰਹੀਆਂ ਇਸ ਤਰ੍ਹਾਂ। ਸੋ ਕੋਈ ਜਿਹੜਾ ਇਹਦੇ ਵਿੱਚ ਲੁੱਕ ਨਹੀਂ ਦਿਖਦੀ ਬਈ, ਜਾਂ ਕਹਿ ਲਈਏ ਕਿ ਵੀ ਇਹਨੂੰ ਰੋਡ ਰੋਲਰ ਦਾ ਇਸਤੇਮਾਲ ਨਹੀਂ ਕੀਤਾ ਗਿਆ ਲੱਗਦਾ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਕੱਠੀਆਂ ਹੋਈਆਂ ਪਈਆਂ ਇਹ ਵੱਟੀਆਂ ਥਾਂ ਥਾਂ ਤੋਂ। ਸੋ ਦੇਖ ਸਕਦੇ ਹੋ, ਹੁਣ ਮੈਂ ਇਸ ਜਗ੍ਹਾ ਤੇ ਪੈਰ ਮਾਰੂੰਗਾ ਤਾਂ ਦੇਖੋ ਤੁਸੀਂ ਕਿਵੇਂ ਵੱਟੀਆਂ ਖਿੱਲਰਦੀਆਂ ਪਈਆਂ। ਲਓ ਜੀ, ਇਸ ਤਰ੍ਹਾਂ ਜਿਹੜਾ ਹੈਗਾ ਇਹ ਵੱਟੀਆਂ ਇਕੱਠੀਆਂ ਹੋ ਰਹੀਆਂ। ਸੋ ਮਿਉਂਸਪਲ ਕਾਰਪੋਰੇਸ਼ਨ ਮੋਗਾ ਜਿਹੜੀ ਹਮੇਸ਼ਾ ਹੀ ਚਰਚਾ ਦਾ ਵਿੱਚ ਰਹਿੰਦੀ ਹੈ, ਚਰਚਾ ਦੇ ਵਿੱਚ ਰਹਿੰਦੀ ਹੈ। ਸੋ ਇਸ ਸੜਕ, ਇਤਿਹਾਸਕ ਸੜਕ ਦਾ ਨਿਰਮਾਣ ਕਰਨ ਤੋਂ ਬਾਅਦ ਹੋ ਸਕਦਾ ਹੈ ਕਿ ਮਿਉਂਸਪਲ ਕਾਰਪੋਰੇਸ਼ਨ ਮੋਗਾ ਦਾ ਨਾਮ ਹੈ ਜਿਹੜਾ ਉਹ ਗਿਨੀਜ਼ ਬੁੱਕ ਦੇ ਵਿੱਚ ਆਵੇ। ਸੋ ਆਪਾਂ ਤੁਹਾਨੂੰ ਸੋਨੂ ਸੂਦ ਦੇ ਘਰ ਤੱਕ ਲੈ ਕੇ ਚੱਲਾਂਗੇ। ਸੋ ਇਹ ਸੜਕ ਅੱਜ ਕੱਲ੍ਹ ਬੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਮੋਗਾ ਸ਼ਹਿਰ ਦੇ ਵਿੱਚ। ਬਹੁਤ ਸਾਰੇ ਲੋਕ ਇਹਦੀਆਂ ਰੀਲਾਂ ਬਣਾ ਬਣਾ ਕੇ ਪਾ ਰਹੇ ਆ, ਕਈ ਚੈਨਲਾਂ ਨੇ ਇਹਦੀਆਂ ਖਬਰਾਂ ਕਰ ਕੀਤੀਆਂ। ਤੇ ਕੁਦਰਤੀ ਅੱਜ ਮੈਂ ਵੀ ਜਦੋਂ ਇੱਥੋਂ ਲੰਘ ਰਿਹਾ ਸੀ ਤਾਂ ਮੇਰਾ ਵੀ ਮਨ ਕੀਤਾ ਕਿ ਵੀ ਮੈਂ ਵੀ ਦਿਖਾਵਾਂ ਤੁਹਾਨੂੰ ਕੁਛ, ਇਸ ਇਤਿਹਾਸਕ ਸੜਕ ਦੇ ਦਰਸ਼ਨ ਕਰਾਵਾਂ, ਕਿਉਂਕਿ G D B News ਦੇ ਜਿਹੜੇ ਦਰਸ਼ਕ ਹੈ ਉਹ ਇਸ ਇਤਿਹਾਸਕ ਕੰਮ ਤੋਂ ਵਾਂਝੇ ਨਹੀਂ ਰਹਿਣੇ ਚਾਹੀਦੇ। ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਹੈ ਕਿ ਮਿਉਂਸਪਲ ਕਾਰਪੋਰੇਸ਼ਨ ਮੋਗਾ ਦੇ ਵਿੱਚ ਕਿੱਦਾਂ ਦੇ ਇਤਿਹਾਸਕ ਕੰਮ ਹੋ ਰਹੇ ਆ। ਸੋ ਸੋਨੂ ਸੂਦ ਜੀ ਦੇ ਘਰ ਦੀ ਜਿਹੜੀ ਬਾਉਂਡਰੀ ਸ਼ੁਰੂ ਹੋ ਰਹੀ ਆ, ਉਹ ਜਿਹੜਾ ਆਈਲੈਟਸ ਲਿਖਿਆ ਹੋਇਆ ਉਹਨਾਂ ਦੇ ਘਰ ਦੀ ਬਾਉਂਡਰੀ ਆ। ਦੇਖੋ ਕਿਵੇਂ ਢੇਰ ਲੱਗੇ ਪਏ ਇੱਥੇ ਵੱਟੀਆਂ ਦੇ, ਦੇਖ ਸਕਦੇ ਹੋ ਤੁਸੀਂ।
ਸੋ ਇਹ ਹਾਲ ਹੈ ਇੱਥੋਂ ਦਾ। ਇਹ ਸੜਕ ਜਿਹੜੀ ਬਣਾਈ ਗਈ ਹੈ, ਪ੍ਰੀ ਮਿਕਸ ਪਾਇਆ ਗਿਆ, ਹਲੇ ਰੋਡ ਰੋਲਰ ਵੀ ਖੜਾ ਜੀ। ਇਸ ਗੱਲ ਦਾ ਸਬੂਤ ਹੈ ਕਿ ਇਹ ਸੜਕ ਜਿਹੜੀ ਤਾਜੀ ਤਾਜੀ ਬਣੀ ਹੈ, ਹਲੇ ਇੱਕ ਦੋ ਦਿਨ ਪਹਿਲਾਂ ਹੀ ਬਣੀ ਹੈ। ਸੋ ਆਪਾਂ ਸੋਨੂ ਸੂਦ ਜੀ ਦੇ ਘਰ ਮੂਹਰੇ ਪਹੁੰਚ ਗਏ ਹਾਂ। ਉਹਨਾਂ ਦੇ ਘਰ ਵਿੱਚੋਂ ਬਹੁਤ ਸਾਰੇ ਲੋਕ ਨਿਕਲ ਰਹੇ ਆ। ਸੋ ਇਹ ਸੋਨੂ ਸੂਦ ਜੀ ਦਾ ਘਰ ਹੈ। ਸ਼ਰਮਾ ਜੀ, ਕੀ ਹਾਲ ਹੈ? ਸੋ ਇਹ ਸੋਨੂ ਸੂਦ ਜੀ ਦਾ ਘਰ ਹੈ ਤੇ ਇਹ ਉਹ ਸੜਕ ਹੈ ਜਿਹੜੀ ਮਿਉਂਸਪਲ ਕਾਰਪੋਰੇਸ਼ਨ ਮੋਗਾ ਵੱਲੋਂ ਬਣਾਈ ਗਈ ਹੈ ਤੇ ਅੱਜ ਕੱਲ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਸੋ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਮਿਉਂਸਪਲ ਕਾਰਪੋਰੇਸ਼ਨ ਮੋਗਾ ਦੀ ਇਹ ਮਹਾਨ ਪ੍ਰਾਪਤੀ ਜਿਹੜੀ ਉਹ ਪੂਰੀ ਦੁਨੀਆ 'ਚ ਦਿਖੇ। ਲਗਭਗ ਅੱਧਾ ਕੁ ਕਿਲੋਮੀਟਰ ਲੰਬੀ ਸੜਕ ਹੈ ਇਹ, ਜਿਹੜੀ ਮੇਨ ਬਾਜ਼ਾਰ ਮੋਗਾ ਨੂੰ ਤੇ ਖਾਲਸਾ ਰੋਡ ਮੋਗਾ ਨੂੰ ਜੋੜਦੀ ਹੈ ਤੇ ਉਹ ਬਣਾਈ ਦੇਖੋ ਕਿਸ ਤਰ੍ਹਾਂ ਗਈ ਹੈ ਕਿ ਜਾਬਤਾ ਹੀ ਪੂਰਾ ਕੀਤਾ ਗਿਆ।